ਭਗਤ ਸਿੰਘ ਤਾਂ ਚਾਹੁੰਦੇ ਤਾਂ ਆਪਣੀ ਜਾਨ ਬਚਾ ਸਕਦੇ ਸੀ। ਸਿਰਫ ਭਗਤ ਸਿੰਘ ਹੀ ਨਹੀਂ, ਉਹਨਾਂ ਤੋਂ ਇਲਾਵਾ ਵੀ ਦਰਜਨਾਂ ਹੋਰ ਇਨਕਲਾਬੀ ਸਨ। ਜੇਕਰ ਉਹ ਮਾਫੀ ਮੰਗ ਲੈਂਦੇ ਜਾਂ ਚੁਗਲਖੋਰ ਬਣ ਜਾਂਦੇ ਤਾਂ ਉਹਨਾਂ ਦੀ ਜਾਨ ਬਚ ਸਕਦੀ ਸੀ। ਉਲਟਾ ਉਹਨਾਂ ਨੂੰ ਅਹੁਦੇ ਮਿਲਦੇ, ਪੈਸਾ ਮਿਲਦਾ। ਅੰਗਰੇਜ਼ ਕਈ ਵਾਰੀ ਇਹਨਾਂ ਨੂੰ ਲਾਲਚ ਦਿੰਦੇ ਸੀ ਕਿ ਸਰਕਾਰੀ ਖਰਚੇ ਤੇ ਇੰਗਲੈਂਡ ਭੇਜਾਂਗੇ, ਉੱਥੇ ਤੂੰ ਮਾਸਟਰ ਕਰ ਲੈਣਾ, ਬਸ ਇਹ ਇਨਕਲਾਬ ਵਾਲਾ ਰਸਤਾ ਛੱਡ ਦੇ। ਜੇ ਚੁਗਲਖੋਰ ਬਣ ਜਾਏ ਤਾਂ ਵਧੀਆ ਗੱਲ ਹੈ, ਨਹੀਂ ਤਾਂ ਘੱਟੋ ਘੱਟ ਮਾਫੀ ਤਾਂ ਮੰਗ ਲੈ, ਬਸ ਮਾਫੀ ਮੰਗਣੀ ਕਾਫੀ ਹੈ। ਪਰ ਉਹਨਾਂ ਨੇ ਕਿਹਾ, ਨਹੀਂ, ਜਾਨ ਦੇਣੀ ਪਵੇ ਤਾਂ ਵੀ ਠੀਕ ਹੈ। ਭਗਤ ਸਿੰਘ ਨੇ ਤਾਂ ਬਹੁਤ ਖੁੱਲ੍ਹ ਕੇ ਲਿਖਿਆ ਸੀ, ਕਿਹਾ ਕਿ ਜੇ ਮੈਂ ਜੀ ਗਿਆ ਤਾਂ ਮੇਰੇ ਬਾਰੇ ਕੁਝ ਨਾ ਕੁਝ ਕਹਾਣੀਆਂ ਫੈਲਣਗੀਆਂ। ਹੁਣ ਤੱਕ ਮੇਰੀ ਕੋਈ ਉਮਰ ਨਹੀਂ, 22-23 ਸਾਲ ਦਾ ਹਾਂ ਤੇ ਹੁਣ ਤੱਕ ਮੇਰੀ ਛਵੀ ਬਿਲਕੁਲ ਚਮਕੀਲੀ ਹੈ, ਪਰ ਜੇ ਜਿਉਂਦਾ ਰਿਹਾ ਮੈਂ ਦਾਗਦਾਰ ਹੋ ਜਾਵਾਂਗਾ। ਪਰ ਹੁਣ ਜੇ ਮੈਂ ਆਪਣੇ ਪ੍ਰਾਣਾਂ ਦੀ ਕੁਰਬਾਨੀ ਦੇ ਦੇਵਾਂ ਤਾਂ ਮੈਂ ਹਮੇਸ਼ਾ ਲਈ ਇੱਕ ਉਦਾਹਰਨ ਬਣ ਜਾਵਾਂਗਾ। ਇੱਕ ਸੋਚ ਸਮਝ ਕੇ ਲਿਆ ਗਿਆ ਫੈਸਲਾ ਹੁੰਦਾ ਹੈ ਕਈ ਵਾਰੀ ਕਿ ਆਪਣਾ ਕੰਮ ਅੱਗੇ ਵਧਾਉਣਾ ਹੈ, ਉਸ ਨੂੰ ਕਾਮਯਾਬ ਕਰਨਾ ਹੈ, ਇਨਕਲਾਬ ਲਿਆਉਣਾ ਹੈ, ਤਾਂ ਹੋਰ ਕੋਈ ਰਾਹ ਨਹੀਂ ਰਹਿ ਜਾਂਦਾ। ਆਪਣੇ ਸਰੀਰ ਦੀ ਕੁਰਬਾਨੀ ਦੇਣੀ ਪੈਂਦੀ ਹੈ। ਜਦੋਂ ਤੱਕ ਲੋੜੀਂਦਾ ਅਤੇ ਸੰਭਵ ਲੱਗਦਾ ਹੈ, ਤਦ ਤੱਕ ਸਰੀਰ ਨੂੰ ਸੰਭਾਲਿਆ ਜਾਂਦਾ ਹੈ, ਪਰ ਇੱਕ ਆਖਰੀ ਘੜੀ ਆਉਂਦੀ ਹੈ ਜਿਸ ਵੇਲੇ ਨਾ ਸਰੀਰ ਨੂੰ ਬਚਾਇਆ ਜਾ ਸਕਦਾ ਤੇ ਨਾ ਹੀ ਉਸ ਵਿੱਚ ਕੋਈ ਫਾਇਦਾ ਹੁੰਦਾ। ਉਸ ਵੇਲੇ ਫਿਰ ਸਰੀਰ ਨੂੰ ਛੱਡ ਦਿੱਤਾ ਜਾਂਦਾ ਹੈ।